ਕਹਾਣੀ। ਬੋਧ ਰਾਜ। ਇੱਕ ਵਾਰ ਦੀ ਗੱਲ ਹੈ ਕਿ ਇੱਕ ਸੀ ਉੱਤਰ ਦੇਸ ਦਾ ਰਾਜਾ ਤੇ ਇੱਕ ਸੀ ਦੱਖਣ ਰਾਜ ਦਾ ਰਾਜਾ। ਉਹ ਦੋਵੇਂ ਰਾਜੇ ਆਪਸ ਵਿੱਚ ਬੜੇ ਦੋਸਤ-ਮਿੱਤਰ ਸਨ। ਇੱਕ ਵਾਰ ਦੋਹਾਂ ਨੇ ਬੈਠ ਕੇ ਸਲਾਹ ਕੀਤੀ ਕਿ ਜੇ ਇੱਕ ਰਾਜੇ ਦੇ ਘਰ ਕੁੜੀ ਤੇ ਦੂਜੇ ਰਾਜੇ ਦੇ ਘਰ ਮੁੰਡਾ ਜੰਮ ਪਵੇ ਤਾਂ ਦੋਹਾਂ ਦੀ ਆਪਸ ਵਿੱਚ ਸ਼ਾਦੀ ਕਰ ਦਿੱਤੀ ਜਾਵੇ। ਇੰਜ ਦੋਹਾਂ ਰਾਜਿਆਂ ਨੇ ਆਪਣੀ ਔਲਾਦ ਦੀ ਮੰਗਣੀ ਦੀਆਂ ਪੂਰੀਆਂ ਰਸਮਾਂ ਨਾਲ ਜਨਮ ਤੋਂ ਪਹਿਲਾਂ ਹੀ ਕਰ ਦਿੱਤੀ। ਕਰਨੀ ਰੱਬ ਦੀ ਹੋਈ ਕਿ ਦੱਖਣ ਵਾਲੇ ਰਾਜੇ ਦੇ ਘਰ ਕੁੜੀ ਹੋ ਗਈ ਤੇ ਉੱਤਰ ਵਾਲੇ ਰਾਜੇ ਦੇ ਘਰ ਮੁੰਡਾ। ਦੋਹਾਂ ਘਰਾਂ ਦੇ ਪਰਿਵਾਰਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ ਤੇ ਸੋਚਿਆ ਕਿ ਉਹਨਾਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਗਈਆਂ ਹਨ ਤੇ ਇੰਜ ਉਹ ਦੋਵੇਂ ਰਾਜੇ ਆਪਸ ਵਿੱਚ ਰਿਸ਼ਤੇਦਾਰੀ ਵਿੱਚ ਬੱਝ ਗਏ। ਹੌਲੀ-ਹੌਲੀ ਉਹ ਦੋਵੇਂ ਕੁੜੀ ਤੇ ਮੁੰਡਾ ਵੱਡੇ ਹੁੰਦੇ ਗਏ ਤੇ ਉਹਨਾਂ ਨੂੰ ਪੜ੍ਹਨੇ ਪਾ ਦਿੱਤਾ ਗਿਆ। ਪਰ ਮੁੰਡੇ ਦੀ ਮਾੜੀ ਕਿਸਮਤ ਨੂੰ ਉਸ ਦਾ ਪਿਓ ਅਚਾਨਕ ਮਰ ਗਿਆ ਤੇ ਉਸ ਰਾਜੇ ਦੇ ਵਜ਼ੀਰ ਨੇ ਉੱਥੋਂ ਦਾ ਰਾਜ-ਭਾਗ ਸਾਂਭ ਲਿਆ ਤੇ ਹੁਕਮ ਕਰ ਦਿੱਤਾ ਕਿ ਕੋਈ ਵੀ ਉਸ ਮੁੰਡੇ ਤੇ ਉਸ ਦੀ ਮਾਂ ਨੂੰ ਠਾਹਰ ਜਾਂ ਆਸਰਾ ਨਾ ਦੇਵੇ। ਜੇਕਰ ਇਸ ਹੁਕਮ ਦੀ ਹੁਕਮ ਅਦੂਲੀ ਕਰੇਗਾ ਤਾਂ ਉਸ ਦਾ ਬੱਚਾ ਘਾਣ ਕਰਵਾ ਦਿੱਤਾ ਜਾਵੇਗਾ। ਉਹ ਮੁੰਡਾ ਤੇ ਕਰਮਾਂ ਦੀ ਮਾਰੀ ਉਸ ਦੀ ਮਾਂ ਆਪਣੇ ਨੌਕਰ ਨੂੰ ਨਾਲ ਲੈ ਕੇ ਤੇ ਰਾਤੋਂ-ਰਾਤ ਉਸ ਸ਼ਹਿਰ ਨੂੰ ਛੱਡ ਕੇ ਜੰਗਲਾਂ ਵੱਲ ਦੌੜ ਗਏ। ਝੱਖੜ-ਝਾਂਬੇ ਝੱਲਦੇ ਤੇ ਮੰਜ਼ਲਾਂ ਮਾਰਦੇ ਉਹ ਬੜੀ ਮੁਸ਼ਕਲ ਨਾਲ ਉਸ ਮੁੰਡੇ ਦੇ ਨਾਨਕੇ ਪਹੁੰਚ ਗਏ। ਉਸ ਰਾਣੀ ਦੇ ਭਰਾਵਾਂ ਨੇ ਉਸ ਦੀ ਬੜੀ ਆਓ-ਭਗਤ ਕੀਤੀ ਤੇ ਉਹਨਾਂ ਨੂੰ ਰਹਿਣ ਲਈ ਥਾਂ ਵੀ ਦਿੱਤੀ। ਜਦ ਉੱਥੇ ਰਹਿੰਦਿਆਂ ਉਹਨਾਂ ਨੂੰ ਕਈ ਸਾਲ ਹੋ ਗਏ ਤਾਂ ਇੱਕ ਦਿਨ ਉਹਨਾਂ ਨੂੰ ਪਤਾ ਲੱਗਾ ਕਿ ਜਿਸ ਵਜ਼ੀਰ ਨੇ ਉਹਨਾਂ ਦਾ ਰਾਜ-ਭਾਗ ਖੋਹਿਆ ਸੀ, ਉਸ ਦੇ ਮੁੰਡੇ ਦੀ ਮੰਗਣੀ ਬੜੀ ਧੂਮ-ਧਾਮ ਨਾਲ ਦੱਖਣ ਦੇ ਰਾਜੇ ਦੀ ਕੁੜੀ ਨਾਲ ਹੋ ਗਈ ਸੀ। ਜਦੋਂ ਇਹ ਖ਼ਬਰ ਉਸ ਰਾਣੀ ਨੇ ਸੁਣੀ ਤਾਂ ਉਹ ਅੰਦਰ ਵੜ ਕੇ ਰੋਣ ਲੱਗ ਪਈ, ਕਿਉਂਕਿ ਇਹ ਮੰਗ ਤਾਂ ਉਸ ਦੇ ਮੁੰਡੇ ਦੀ ਸੀ, ਜਿਹਨੂੰ ਉਹਨਾਂ ਦਾ ਦੁਸ਼ਮਣ ਵਿਆਹ ਕੇ ਚੱਲਿਆ ਸੀ। ਰਾਣੀ ਨੂੰ ਸਾਰੀਆਂ ਗੱਲਾਂ ਯਾਦ ਆ ਗਈਆਂ ਤੇ ਉਹ ਬਹੁਤ ਹੀ ਉਦਾਸ ਹੋ ਗਈ। ਉੱਧਰੋਂ ਉਹ ਮੁੰਡਾ ਵੀ ਬਾਹਰੋਂ ਖੇਡਦਾ-ਖੇਡਦਾ ਘਰ ਆ ਗਿਆ ਤੇ ਉਸ ਨੇ ਆਪਣੀ ਮਾਂ ਨੂੰ ਰੋਣ ਦਾ ਕਾਰਨ ਪੁੱਛਿਆ। ਉਹਦੀ ਮਾਂ ਨੇ ਕਿਹਾ, "ਪੁੱਤ, ਕੋਈ ਗੱਲ ਨਹੀਂ, ਐਵੇਂ ਤੇਰੇ ਪਿਓ ਦੀ ਯਾਦ ਆ ਗਈ ਸੀ।" ਉਹ ਮੁੰਡਾ ਮਾਂ ਦੇ ਖਹਿੜੇ ਪੈ ਗਿਆ ਕਿ ਮੈਂ ਤਾਂ ਗੱਲ ਜ਼ਰੂਰ ਪੁੱਛਣੀ ਹੈ। ਹਾਰ ਕੇ ਉਹਦੀ ਮਾਂ ਨੇ ਉਸ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਭਈ ਦੱਖਣ ਦੇ ਰਾਜੇ ਦੀ ਲੜਕੀ ਨਾਲ ਤੇਰੇ ਪਿਓ ਨੇ ਤੇਰੀ ਮੰਗਣੀ ਕੀਤੀ ਹੋਈ ਸੀ। ਹੁਣ ਜਦੋਂ ਸਾਡਾ ਰਾਜ-ਭਾਗ ਖੁੱਸ ਗਿਆ ਹੈ, ਉਹ ਜ਼ਾਲਮ ਤੇਰੀ ਮੰਗ ਵੀ ਵਿਆਹ ਕੇ ਲੈ ਚੱਲੇ ਹਨ। ਇਹ ਸੋਚ-ਸੋਚ ਕੇ ਮੈਂ ਡਾਢੀ ਦੁਖੀ ਹੋਈ ਜਾਂਦੀ ਆਂ। ਮੁੰਡੇ ਨੇ ਕਿਹਾ ਕਿ ਮਾਂ, ਤੂੰ ਫ਼ਿਕਰ ਨਾ ਕਰ। ਉਹ ਮੇਰੀ ਮੰਗ ਹੈ ਤੇ ਮੈਂ ਆਪਣੀ ਮੰਗ ਮੈਂ ਆਪ ਹੀ ਵਿਆਹ ਕੇ ਲਿਆਵਾਂਗਾ। ਉਹਦੀ ਮਾਂ ਕਹਿਣ ਲੱਗੀ, "ਪੁੱਤ, ਇਹ ਕਿਵੇਂ ਹੋ ਸਕਦਾ ਹੈ?
ਉਹ ਰਾਜੇ ਹਨ ਤੇ ਆਪਾਂ ਹੁਣ ਭੁੱਖੇ ਤੇ ਕੰਗਾਲ। ਤੂੰ ਉਹਨੂੰ ਕਿਵੇਂ ਵਿਆਹ ਸਕਦਾ ਹੈਂ? ਤੂੰ ਜ਼ਿੱਦ ਨਾ ਕਰ ਤੇ ਮੇਰੀ ਮੰਨ ਤੇ ਇਸ ਗੱਲ ਦਾ ਖਹਿੜਾ ਛੱਡ ਦੇ।" ਮੁੰਡਾ ਕਹਿਣ ਲੱਗਾ, "ਨਹੀਂ ਮਾਂ, ਤੂੰ ਵੇਂਹਦੀ ਰਹੀਂ, ਮੈਂ ਇੱਥੇ ਹੀ ਤੈਨੂੰ ਸਭ ਕੁਝ ਕਰਕੇ ਵਿਖਾਵਾਂਗਾ।" ਉਹਦੀ ਮਾਂ ਕਹਿਣ ਲੱਗੀ, "ਚੰਗਾ ਪੁੱਤ, ਜਿਵੇਂ ਤੇਰੀ ਮਰਜ਼ੀ, ਮੈਂ ਇਹਦੇ ਵਿੱਚ ਕੀ ਕਰ ਸਕਦੀ ਆਂ।" ਅਗਲੇ ਦਿਨ ਉਹ ਮੁੰਡਾ ਉੱਠਿਆ ਤੇ ਉਹਨੇ ਆਪਣਾ ਘੋੜਾ ਤਿਆਰ ਕੀਤਾ, ਆਪਣੇ ਪਿਓ ਵਾਲੀ ਬਾਦਸ਼ਾਹਾਂ ਵਾਲੀ ਵਰਦੀ ਪਾ ਕੇ ਘੋੜੇ ਉੱਪਰ ਚੜ੍ਹ ਬੈਠਾ। ਨਾਲ ਹੀ ਉਸਨੇ ਆਪਣੇ ਪਾਟੇ-ਪੁਰਾਣੇ ਕੱਪੜੇ ਲੈ ਲਏ ਤੇ ਸਫ਼ਰ ਨੂੰ ਚੱਲ ਪਿਆ। ਉਹ ਤੁਰਿਆ ਜਾਂਦਾ, ਤੁਰਿਆ ਜਾਂਦਾ ਤੇ ਅੱਗੋਂ ਜੰਗਲ ਆ ਜਾਂਦਾ। ਜਦੋਂ ਉਹ ਜੰਗਲ ਵਿੱਚੋਂ ਲੰਘ ਰਿਹਾ ਸੀ ਤਾਂ ਉਹਨੇ ਵੇਖਿਆ ਕਿ ਇੱਕ ਸ਼ੇਰ ਦੇ ਪੈਰ ਵਿੱਚ ਕੰਡਾ ਵੱਜਿਆ ਹੋਇਆ ਤੇ ਉਹ ਪੀੜ ਨਾਲ ਚੀਕਾਂ ਮਾਰ ਰਿਹਾ ਸੀ। ਜਦੋਂ ਸ਼ੇਰ ਨੇ ਘੋੜੇ 'ਤੇ ਚੜ੍ਹ ਆਉਂਦੇ ਰਾਜਕੁਮਾਰ ਨੂੰ ਵੇਖਿਆ ਹੈ, ਉਹ ਕਹਿਣ ਲੱਗਾ, "ਭਰਾਵਾ, ਮਿਹਰਬਾਨੀ ਕਰਕੇ ਮੇਰੇ ਪੈਰ ਵਿੱਚੋਂ ਕੰਡਾ ਕੱਢ ਦੇ।" ਰਾਜਕੁਮਾਰ ਕਹਿਣ ਲੱਗਾ ਕਿ ਕੰਡਾ ਤਾਂ ਮੈਂ ਕੱਢ ਦਿੰਨਾਂ, ਪਰ ਤੂੰ ਬਾਅਦ ਵਿੱਚ ਮੈਨੂੰ ਖਾ ਜਾਵੇਂਗਾ। ਸ਼ੇਰ ਕਹਿਣ ਲੱਗਾ, "ਨਹੀਂ, ਮੈਂ ਇੰਜ ਨਹੀਂ ਕਰਦਾ, ਤੇਰਾ ਤੇ ਮੇਰਾ ਵਾਅਦਾ, ਮੈਂ ਤੈਨੂੰ ਨਹੀਂ ਖਾਂਦਾ।" ਰਾਜਕੁਮਾਰ ਘੋੜੇ ਉੱਤੋਂ ਉਤਰਿਆ ਤੇ ਉਹਨੇ ਸ਼ੇਰ ਦੇ ਪੈਰ ਵਿੱਚੋਂ ਕੰਡਾ ਕੱਢ ਦਿੱਤਾ। ਜਦੋਂ ਸ਼ੇਰ ਦੇ ਪੈਰ ਵਿੱਚੋਂ ਕੰਡਾ ਨਿਕਲ ਗਿਆ ਤਾਂ ਉਹਦੀ ਪੀੜ ਬੰਦ ਹੋ ਗਈ। ਉਹਨੇ ਖੁਸ਼ ਹੋ ਕੇ ਰਾਜਕੁਮਾਰ ਨੂੰ ਆਪਣੀ ਮੁੱਛ ਦਾ ਵਾਲ ਦੇ ਦਿੱਤਾ, ਭਈ ਜਦੋਂ ਤੈਨੂੰ ਕੋਈ ਭੀੜ ਬਣੇ, ਮੈਂ ਆਪਣੀਆਂ ਫੌਜਾਂ ਲੈ ਕੇ ਇੱਕਦਮ ਉੱਥੇ ਪਹੁੰਚ ਜਾਵਾਂਗਾ, ਕਿਉਂਕਿ ਮੈਂ ਸ਼ੇਰਾਂ ਦਾ ਰਾਜਾ ਹਾਂ। ਇੰਨਾ ਕਹਿ ਕੇ ਸ਼ੇਰ ਜੰਗਲ ਵੱਲ ਨੂੰ ਤੁਰ ਪਿਆ ਤੇ ਰਾਜਕੁਮਾਰ ਆਪਣੇ ਸਫ਼ਰ ਵੱਲ। ਤੁਰਦਿਆਂ-ਤੁਰਦਿਆਂ ਰਾਜਕੁਮਾਰ ਦੱਖਣ ਵਾਲੇ ਰਾਜੇ ਦੇ ਸ਼ਹਿਰ ਵਿੱਚ ਪਹੁੰਚ ਗਿਆ। ਸ਼ਹਿਰ ਵਿੱਚ ਪਹੁੰਚ ਕੇ ਉਹਨੇ ਵੇਖਿਆ ਭਈ ਹਨੇਰਾ ਹੋ ਗਿਆ ਹੈ ਤੇ ਉਹ ਇੱਕ ਬਾਗ ਵਿੱਚ ਪਹੁੰਚ ਗਿਆ, ਜਿੱਥੇ ਇੱਕ ਮਾਲੀ ਸੀ। ਉਹਨੇ ਮਾਲੀ ਨੂੰ ਕਿਹਾ, ਭਈ ਮੈਂ ਇਹ ਰਾਹੀ ਮੁਸਾਫ਼ਰ ਹਾਂ ਤੇ ਮੈਂ ਰਾਤ ਕੱਟਣੀ ਹੈ। ਮਾਲੀ ਨੇ ਕਿਹਾ, "ਕੋਈ ਗੱਲ ਨਹੀਂ, ਤੂੰ ਘੋੜਾ ਐਸ ਰੁੱਖ ਨਾਲ ਬੰਨ੍ਹ ਦੇ ਤੇ ਇਹਨੂੰ ਘਾਹ-ਪੱਠਾ ਪਾ ਦੇ ਤੇ ਤੂੰ ਮੇਰੀ ਝੁੱਗੀ ਵਿੱਚ ਰਾਤ ਕੱਟ ਲੈ।" ਰਾਜਕੁਮਾਰ ਨੇ ਉਸੇ ਤਰ੍ਹਾਂ ਕੀਤਾ। ਉਹਨੇ ਰਾਤ ਨੂੰ ਰਾਜਿਆਂ ਵਾਲੀ ਵਰਦੀ ਲਾਹ ਕੇ ਲੁਕਾ ਲਈ ਤੇ ਆਪਣੇ ਪਾਟੇ-ਪੁਰਾਣੇ ਕੱਪੜੇ ਪਾ ਲਏ। ਰਾਤ ਮਾਲੀ ਨਾਲ ਗੱਲਾਂ ਕਰਦਿਆਂ-ਕਰਦਿਆਂ ਉਹਨੇ ਦੱਖਣ ਵਾਲੇ ਰਾਜੇ ਦੇ ਮਹਿਲਾਂ ਦਾ ਸਾਰਾ ਭੇਦ ਲੈ ਲਿਆ ਤੇ ਇਹ ਵੀ ਪਤਾ ਲੈ ਲਿਆ ਕਿ ਰਾਜੇ ਦੀ ਲੜਕੀ ਕਿੱਥੇ ਪੜ੍ਹਦੀ ਹੈ ਤੇ ਉਹ ਇੱਥੋਂ ਦੇ ਵਜ਼ੀਰ ਦੇ ਲੜਕੇ ਨਾਲ ਮੁਹੱਬਤ ਵੀ ਕਰਦੀ ਹੈ ਤੇ ਉਹ ਦੋਵੇਂ ਇੱਕੋ ਸਕੂਲ ਵਿੱਚ ਪੜ੍ਹਦੇ ਹਨ। ਰਾਜਕੁਮਾਰ ਅਗਲੇ ਦਿਨ ਉੱਠਿਆ ਤੇ ਮਾਲੀ ਨੂੰ ਕਹਿਣ ਲੱਗਾ, "ਜਿੰਨੀ ਦੇਰ ਮੈਂ ਵਾਪਸ ਨਾ ਆਵਾਂ, ਤੂੰ ਮੇਰੇ ਘੋੜੇ ਦੀ ਸਾਂਭ-ਸੰਭਾਲ ਕਰਨੀ ਹੈ। ਪੈਸੇ ਜਿੰਨੇ ਤੂੰ ਮੰਗੇਂਗਾ, ਮੈਂ ਓਨੇ ਹੀ ਦੇਵਾਂਗਾ।" ਮਾਲੀ ਨੇ ਸਮਝਿਆ ਕਿ ਇਹ ਕੋਈ ਵੱਡਾ ਬੰਦਾ ਹੈ ਤੇ ਮੈਨੂੰ ਵਾਹਵਾ ਰਕਮ ਦੇਵੇਗਾ, ਇਸ ਲਈ ਉਹ ਕਹਿਣ ਲੱਗਾ, "ਜਿਵੇਂ ਹੁਕਮ ਜਨਾਬ।" ਰਾਜਕੁਮਾਰ ਮਾਲੀ ਨੂੰ ਸਾਰਾ ਕੁਝ ਸਮਝਾ ਕੇ ਤੇ ਆਪਣੇ ਪਾਟੇ-ਪੁਰਾਣੇ ਕੱਪੜੇ ਪਾ ਕੇ ਰਾਜੇ ਦੇ ਮਹਿਲਾਂ ਹੇਠਾਂ ਗਲੀ ਵਿੱਚ ਜਾ ਕੇ ਰੇਤ ਉੱਪਰ ਖੇਡਣ ਲੱਗ ਪਿਆ। ਉਹ ਕਦੀ ਰੇਤ ਦੇ ਉਹ ਕਦੀ ਰੇਤ ਦੇ ਘਰ ਬਣਾਉਂਦਾ ਤੇ ਕਦੀ ਢਾਹ ਦਿੰਦਾ। ਉਹ ਆਪਣੀ ਖੇਡ ਵਿੱਚ ਇੰਨਾ ਮਗਨ ਸੀ ਕਿ ਉਹਨੂੰ ਇਹ ਵੀ ਪਤਾ ਨਾ ਲੱਗਾ ਕਿ ਕੌਣ ਉਹਦੇ ਕੋਲੋਂ ਲੰਘ ਰਿਹਾ ਹੈ। ਇੰਨੀ ਦੇਰ ਨੂੰ ਉਸ ਰਾਜੇ ਦੀ ਰਾਜਕੁਮਾਰੀ ਆਪਣੀਆਂ ਸਹੇਲੀਆਂ ਨਾਲ ਬਾਗ਼ ਦੀ ਸੈਰ ਕਰਕੇ ਵਾਪਸ ਮਹਿਲਾਂ ਵੱਲ ਆਈ ਤਾਂ ਉਹਨੇ ਵੇਖਿਆ ਕਿ ਬਹੁਤ ਹੀ ਸੋਹਣਾ ਤੇ ਭੋਲਾ ਜਿਹਾ ਮੁੰਡਾ ਰੇਤ ਨਾਲ ਖੇਡ ਰਿਹਾ ਹੈ। ਉਹਨੇ ਮੁੰਡੇ ਨੂੰ ਉਹਦਾ ਨਾਮ ਪੁੱਛਿਆ ਤਾਂ ਉਹਨੇ ਕਮਲੇ-ਰਮਲੇ ਜਿਹੇ ਬਣ ਕੇ ਜਵਾਬ ਦਿੱਤਾ ਕਿ ਉਹਦਾ ਨਾਮ ਬੋਧਰਾਜ ਹੈ। ਰਾਜਕੁਮਾਰੀ ਨੂੰ ਬੋਧਰਾਜ ਦਾ ਇਹ ਭੋਲਾਪਣ ਬੜਾ ਪਸੰਦ ਆਇਆ ਤੇ ਉਹਨੇ ਸੋਚਿਆ ਕਿ ਹੋਵੇ ਨਾ ਤਾਂ ਇਹਨੂੰ ਨੌਕਰ ਰੱਖ ਲਿਆ ਜਾਵੇ। ਉਹਨੇ ਉਹਨੂੰ ਪੁੱਛਿਆ ਕਿ ਬੋਧਰਾਜ, ਕੀ ਤੂੰ ਨੌਕਰੀ ਕਰੇਂਗਾ? ਬੋਧਰਾਜ ਨੇ ਜਵਾਬ ਦਿੱਤਾ, "ਹਾਂਜੀ।" ਤਾਂ ਰਾਜਕੁਮਾਰੀ ਸਹੇਲੀਆਂ ਨੂੰ ਕਹਿਣ ਲੱਗੀ, "ਚਲੋ, ਇਹਨੂੰ ਨੌਕਰ ਰੱਖ ਲੈਂਦੇ ਹਾਂ। ਇਹ ਮੇਰਾ ਬਸਤਾ ਚੁੱਕ ਕੇ ਸਕੂਲ ਖੜ੍ਹਿਆ ਕਰੇਗਾ।" ਰਾਜਕੁਮਾਰੀ ਨੇ ਬੋਧਰਾਜ ਨੂੰ ਪੁੱਛਿਆ, "ਫਿਰ ਤੂੰ ਤਨਖ਼ਾਹ ਕਿੰਨੀ ਲਵੇਂਗਾ?" ਬੋਧਰਾਜ ਨੇ ਜਵਾਬ ਦਿੱਤਾ, "10 ਰੋਟੀਆਂ।" ਬੋਧਰਾਜ ਦਾ ਜਵਾਬ ਸੁਣ ਕੇ ਰਾਜਕੁਮਾਰੀ ਤੇ ਉਹਦੀਆਂ ਸਹੇਲੀਆਂ ਬਹੁਤ ਹੱਸੀਆਂ ਤੇ ਕਹਿਣ ਲੱਗੀਆਂ ਕਿ ਰਾਜਿਆਂ ਦੇ ਘਰ ਰੋਟੀਆਂ ਦਾ ਕਾਲ ਏ। ਠੀਕ ਐ, ਕੱਲ੍ਹ ਤੋਂ ਹੀ ਤੂੰ ਨੌਕਰੀ 'ਤੇ ਹਾਜ਼ਰ ਹੋ ਤੇ ਮੇਰਾ ਬਸਤਾ ਚੁੱਕ ਕੇ ਸਕੂਲ ਲੈ ਜਾਇਆ ਕਰ ਤੇ ਗਿਣ ਕੇ ਆਪਣੀਆਂ ਰੋਟੀਆਂ ਲੈ ਲਿਆ ਕਰ। ਰਾਜਕੁਮਾਰੀ ਨੇ ਸੋਚਿਆ ਕਿ ਇਹ ਤਾਂ ਐਵੇਂ ਹੀ ਕਮਲਾ ਜਿਹਾ ਮੁੰਡਾ ਐ, ਅੱਗੇ ਵਜ਼ੀਰ ਦੇ ਲੜਕੇ ਨੂੰ ਮਿਲਣਾ ਵੀ ਔਖਾ ਸੀ, ਚਲੋ ਹੁਣ ਇਹਦੇ ਹੱਥ ਮੈਂ ਉਹਨੂੰ ਚਿੱਠੀਆਂ ਆਦਿ ਭੇਜ ਦਿਆ ਕਰੂੰਗੀ। ਅਗਲੇ ਦਿਨ ਹੀ ਬੋਧਰਾਜ ਆਪਣੀ ਨੌਕਰੀ 'ਤੇ ਹਾਜ਼ਰ ਹੋ ਗਿਆ ਤੇ ਰਾਜਕੁਮਾਰੀ ਦਾ ਬਸਤਾ ਚੁੱਕ ਕੇ ਸਕੂਲ ਲੈ ਗਿਆ। ਛੁੱਟੀ ਹੋਣ 'ਤੇ ਉਹ ਬਸਤਾ ਚੁੱਕ ਕੇ ਵਾਪਸ ਲੈ ਆਇਆ। ਰਾਤ ਹੋਣ ਤੋਂ ਪਹਿਲਾਂ ਰਾਜਕੁਮਾਰੀ ਨੇ ਬੋਧਰਾਜ ਨੂੰ ਸੱਦਿਆ ਤੇ ਕਿਹਾ ਕਿ ਆਹ ਚਿੱਠੀ ਵਜ਼ੀਰ ਦੇ ਮੁੰਡੇ ਨੂੰ ਦੇ ਕੇ ਆਵੇ ਤੇ ਇਹਦਾ ਜਵਾਬ ਲੈ ਕੇ ਆਵੇ। ਬੋਧਰਾਜ ਨੇ ਚਿੱਠੀ ਲੈ ਲਈ ਤੇ ਰਸਤੇ ਵਿੱਚ ਹੀ ਉਹ ਚਿੱਠੀ ਪੜ੍ਹ ਲਈ। ਜਦ ਵੇਖਿਆ ਕਿ ਇਸ ਚਿੱਠੀ ਵਿੱਚ ਕੋਈ ਬਹੁਤ ਵੱਡੀ ਗੱਲ ਨਹੀਂ ਤਾਂ ਉਹ ਚਿੱਠੀ ਲੈ ਕੇ ਵਜ਼ੀਰ ਦੇ ਮੁੰਡੇ ਕੋਲ ਚਲਾ ਗਿਆ ਤੇ ਉਹਦੇ ਕੋਲੋਂ ਚਿੱਠੀ ਦਾ ਜਵਾਬ ਲੈ ਆਇਆ। ਹੁਣ ਤਾਂ ਬੋਧਰਾਜ ਦੀ ਨੌਕਰੀ ਸਕੂਲ ਬਸਤੇ ਖੜ੍ਹਨ ਦੇ ਨਾਲ-ਨਾਲ ਚਿੱਠੀਆਂ ਪਹੁੰਚਾਉਣ ਦੀ ਜ਼ਿਆਦਾ ਹੋ ਗਈ ਸੀ। ਉਹ ਸਾਰੀਆਂ ਚਿੱਠੀਆਂ ਰਾਹ ਵਿੱਚ ਪੜ੍ਹ ਲੈਂਦਾ, ਜਿਨ੍ਹਾਂ ਵਿੱਚ ਪ੍ਰੇਮ ਦੀਆਂ ਗੱਲਾਂ ਦੇ ਨਾਲ-ਨਾਲ ਇਸ ਗੱਲ ਦਾ ਜ਼ਿਕਰ ਵੀ ਹੁੰਦਾ ਕਿ ਰੱਬ ਨੇ ਚੰਗਾ ਕੀਤਾ ਕਿ ਸਾਨੂੰ ਬੋਧਰਾਜ ਵਰਗਾ ਅਨਪੜ੍ਹ ਤੇ ਮੂਰਖ ਨੌਕਰ ਮਿਲ ਗਿਆ ਹੈ, ਜਿਹੜਾ ਸਾਡੀਆਂ ਚਿੱਠੀਆਂ ਇੱਕ ਦੂਜੇ ਨੂੰ ਪਹੁੰਚਾ ਦਿੰਦਾ ਹੈ। ਬੋਧਰਾਜ ਇਹ ਗੱਲ ਪੜ੍ਹ ਕੇ ਮਨ ਹੀ ਮਨ ਬਹੁਤ ਹੱਸਦਾ। ਉਹ ਬੋਧਰਾਜ ਕੀ ਕਰਦਾ ਕਿ ਰਸਤੇ ਵਿੱਚ ਰਾਜਕੁਮਾਰੀ ਵੱਲੋਂ ਦਿੱਤੀ ਚਿੱਠੀ ਪੜ੍ਹ ਕੇ ਆਪ ਰੱਖ ਲੈਂਦਾ ਤੇ ਆਪਣੇ ਵੱਲੋਂ ਲਿਖ ਕੇ ਵਜ਼ੀਰ ਦੇ ਲੜਕੇ ਨੂੰ ਦੇ ਆਉਂਦਾ ਤੇ ਵਜ਼ੀਰ ਦੇ ਲੜਕੇ ਵੱਲੋਂ ਲਿਖੀ ਚਿੱਠੀ ਵੀ ਆਪ ਰੱਖ ਲੈਂਦਾ ਤੇ ਆਪਣੇ ਵੱਲੋਂ ਹੋਰ ਚਿੱਠੀ ਲਿਖ ਕੇ ਰਾਜਕੁਮਾਰੀ ਨੂੰ ਦੇ ਆਉਂਦਾ।
ਇੰਜ ਕਰਕੇ ਉਹਨੇ ਉਹਨਾਂ ਦੋਹਾਂ ਦੇ ਮਨ ਵਿੱਚ ਵੱਖਰੇ-ਵੱਖਰੇ ਭਰਮ ਪੈਦਾ ਕਰ ਦਿੱਤੇ। ਇੱਥੋਂ ਤੱਕ ਕਿ ਵਜ਼ੀਰ ਦਾ ਲੜਕਾ ਰਾਜਕੁਮਾਰੀ ਨਾਲ ਉੱਕਾ ਈ ਨਾਰਾਜ਼ ਹੋ ਗਿਆ ਤੇ ਉਹਨੇ ਰਾਜਕੁਮਾਰੀ ਨੂੰ ਕਈ ਧਮਕੀਆਂ ਭਰੀਆਂ ਚਿੱਠੀਆਂ ਲਿਖੀਆਂ, ਪਰ ਬੋਧਰਾਜ ਉਹ ਧਮਕੀ ਭਰੀਆਂ ਚਿੱਠੀਆਂ ਆਪ ਰੱਖ ਲੈਂਦਾ ਤੇ ਆਪਣੇ ਵੱਲੋਂ ਪਿਆਰ ਭਰੀਆਂ ਚਿੱਠੀਆਂ ਰਾਜਕੁਮਾਰੀ ਨੂੰ ਲਿਖ ਕੇ ਫੜਾ ਆਉਂਦਾ। ਇੱਕ ਦਿਨ ਰਾਜਕੁਮਾਰੀ ਨੇ ਵਜ਼ੀਰ ਦੇ ਲੜਕੇ ਦੇ ਨਾਮ ਚਿੱਠੀ ਲਿਖੀ ਕਿ ਉਹਦੇ ਬਾਪ ਨੇ ਉੱਤਰ ਦੇ ਨਵੇਂ ਬਣੇ ਰਾਜ ਦੇ ਮੁੰਡੇ ਨਾਲ ਉਹਦੀ ਸ਼ਾਦੀ ਪੱਕੀ ਕਰ ਦਿੱਤੀ ਹੈ, ਪਰ ਉਹ ਉੱਥੇ ਸ਼ਾਦੀ ਨਹੀਂ ਕਰਵਾਉਣਾ ਚਾਹੁੰਦੀ, ਕਿਉਂਕਿ ਉਹ ਕਿਸੇ ਹੋਰ ਦੀ ਮੰਗ ਸੀ, ਪਰ ਉਹਦਾ ਮੰਗੇਤਰ ਪਤਾ ਨਹੀਂ ਕਿੱਥੇ ਮਰ ਖਪ ਗਿਆ ਹੈ ਤੇ ਹੁਣ ਇੱਕ ਤੂੰ ਹੀ ਰਹਿ ਗਿਆ ਹੈਂ, ਜਿਹਦੇ ਨਾਲ ਮੈਂ ਜੀਵਨ ਭਰ ਰਹਿ ਸਕਦੀ ਹਾਂ। ਇਸ ਲਈ ਅੱਜ ਰਾਤ 12 ਵਜੇ ਤੂੰ ਆਪਣਾ ਘੋੜਾ ਲੈ ਕੇ ਮੇਰੇ ਮਹਿਲਾਂ ਦੇ ਹੇਠ ਆ ਜਾਵੀਂ ਤੇ ਆਪਾਂ ਰਾਤੋਂ-ਰਾਤ ਦੌੜ ਜਾਵਾਂਗੇ। ਇਹ ਚਿੱਠੀ ਲਿਖ ਕੇ ਉਹਨੇ ਬੋਧਰਾਜ ਨੂੰ ਦੇ ਦਿੱਤੀ ਤੇ ਛੇਤੀ ਇਹਦਾ ਜਵਾਬ ਲਿਆਉਣ ਦਾ ਹੁਕਮ ਦਿੱਤਾ। ਜਦੋਂ ਬੋਧਰਾਜ ਨੇ ਇਹ ਚਿੱਠੀ ਪੜ੍ਹੀ ਤਾਂ ਉਹ ਬੜਾ ਹੈਰਾਨ ਹੋਇਆ। ਉਹਨੇ ਉਹ ਚਿੱਠੀ ਆਪ ਰੱਖ ਲਈ ਤੇ ਵਜ਼ੀਰ ਦੇ ਮੁੰਡੇ ਵੱਲੋਂ ਆਪ ਚਿੱਠੀ ਲਿਖ ਦਿੱਤੀ ਸੀ, ਮੈਂ ਅੱਜ ਰਾਤ 12 ਵਜੇ ਤੇਰੇ ਮਹਿਲਾਂ ਵਿੱਚ ਹਾਜ਼ਰ ਹੋਵਾਂਗਾ ਤੇ ਆਪਾਂ ਇੱਥੋਂ ਦੌੜ ਜਾਵਾਂਗੇ। ਇਹ ਚਿੱਠੀ ਲਿਖ ਕੇ ਬੋਧਰਾਜ ਨੇ ਜਾ ਰਾਜਕੁਮਾਰੀ ਨੂੰ ਫੜਾਈ। ਚਿੱਠੀ ਪੜ੍ਹ ਕੇ ਰਾਜਕੁਮਾਰੀ ਰਾਤ ਦੀਆਂ ਤਿਆਰੀਆਂ ਵਿੱਚ ਰੁੱਝ ਗਈ ਤੇ ਉੱਧਰ ਰਾਜਕੁਮਾਰ ਵੀ ਬਾਗ਼ ਵਿੱਚ ਮਾਲੀ ਦੇ ਕੋਲ ਚਲਾ ਗਿਆ। ਉਹਦੇ ਨਾਲ ਕੀਤਾ ਹਿਸਾਬ-ਕਿਤਾਬ ਤੇ ਛੁੱਟੀ ਮੰਗੀ। ਲੈ ਕੇ ਛੁੱਟੀ ਬੋਧਰਾਜ ਨੇ ਖੋਲ੍ਹਿਆ ਘੋੜਾ ਤੇ ਰਾਜਿਆਂ ਵਾਲੀ ਪਾਈ ਵਰਦੀ ਤੇ 12 ਵਜੇ ਨੂੰ ਰਾਜਕੁਮਾਰੀ ਦੇ ਮਹਿਲਾਂ ਹੇਠ ਜਾ ਖਲੋਤਾ। ਜਦੋਂ ਰਾਜਕੁਮਾਰੀ ਮਹਿਲਾਂ ਦੇ ਉੱਪਰੋਂ ਵੇਖਿਆ ਕਿ ਕੋਈ ਹੇਠਾਂ ਆ ਕੇ ਖੜ੍ਹਾ ਹੈ ਤਾਂ ਉਹਨੇ ਵੀ ਆਪਣੀ ਗੋਲੀ ਨੂੰ ਉਠਾਇਆ ਤੇ ਆਪਣਾ ਘੋੜਾ ਲੈ ਕੇ ਗੋਲੀ ਨੂੰ ਮਗਰ ਬਿਠਾ ਕੇ ਗਲੀ ਵਿੱਚ ਆ ਗਈ। ਆ ਕੇ ਉਹ ਹੌਲੀ ਜਿਹੀ ਪੁੱਛਿਆ, "ਆ ਗਏ ਵਜ਼ੀਰ ਕੇ ਲੜਕੇ?" ਤਾਂ ਅੱਗੋਂ ਬੋਧਰਾਜ ਨੇ ਸਿਰਫ਼ ਹੂੰ ਵਿੱਚ ਜਵਾਬ ਦਿੱਤਾ ਤੇ ਕਾਹਲੀ ਨਾਲ ਅੱਗੇ-ਅੱਗੇ ਘੋੜਾ ਤੋਰ ਲਿਆ। ਜਦੋਂ ਉਹਨੇ ਅੱਗੇ-ਅੱਗੇ ਘੋੜਾ ਲਾ ਲਿਆ ਤਾਂ ਰਾਜਕੁਮਾਰੀ ਨੇ ਵੀ ਘੋੜਾ ਮਗਰ ਲਾ ਲਿਆ। ਉਹ ਰਾਤ ਦੇ ਹਨੇਰੇ ਵਿੱਚ ਤੁਰੇ ਜਾਂਦੇ ਆ, ਤੁਰੇ ਜਾਂਦੇ ਆ ਜਦੋਂ ਸ਼ਹਿਰ ਦੇ ਬਹੁਤ ਦੂਰ ਨਿਕਲ ਗਏ ਤਾਂ ਬੋਧਰਾਜ ਨੇ ਘੋੜੇ ਦੇ ਉੱਪਰ ਦੀ ਰਾਤ ਦੇ ਹਨੇਰੇ ਵਿੱਚ ਵਰਦੀ ਲਾਹੀ ਤੇ ਪਾਟੇ ਕੱਪੜੇ ਪਾ ਲਏ। ਰਾਜਕੁਮਾਰੀ ਸਮਝਦੀ ਹੈ ਭਈ ਮੈਂ ਵਜ਼ੀਰ ਦੇ ਲੜਕੇ ਦੇ ਮਗਰ-ਮਗਰ ਜਾ ਰਹੀ ਹਾਂ, ਪਰ ਅੱਗੇ-ਅੱਗੇ ਬੋਧਰਾਜ ਸੀ। ਉੱਪਰੋਂ ਹੋ ਗਿਆ ਦਿਨ ਦਾ ਚੜ੍ਹਾਅ ਤੇ ਉੱਧਰੋਂ ਅੱਗੇ ਦਰਿਆ ਆ ਗਿਆ ਤੇ ਬੋਧਰਾਜ ਘੋੜਾ ਰੋਕ ਕੇ ਖਲੋ ਗਿਆ। ਰਾਜਕੁਮਾਰੀ ਕਹਿੰਦੀ, "ਆ ਵਜ਼ੀਰ ਦੇ ਲੜਕੇ, ਘੋੜਾ ਠੇਲ੍ਹ ਦੇ।" ਤਾਂ ਅੱਗੇ ਬੋਧਰਾਜ ਕਹਿੰਦਾ, "ਮੈਂ ਮਰਨਾ ਦਰਿਆ 'ਚ ਵੜ ਕੇ?"
ਰਾਜਕੁਮਾਰੀ ਨੇ ਹੈਰਾਨ ਹੋ ਕੇ ਪੁੱਛ ਦਿਆ ਕਿ ਤੂੰ ਕੌਣ? ਉਹ ਕਹਿੰਦਾ, ਮੈਂ ਬੋਧਰਾਜ। ਰਾਜਕੁਮਾਰੀ ਨੇ ਮਾਰਿਆ ਮੱਥੇ ਨੂੰ ਹੱਥ, ਕਹਿਣ ਲੱਗੀ, ਲੈ ਸੜ ਗਈ ਮੇਰੀ ਕਿਸਮਤ, ਮੈਂ ਕਿਹੜੇ ਬੁੱਧੂ ਦੇ ਮਗਰ ਲੱਗ ਆਈ ਆਂ। ਫੇਰ ਗੋਲੀ ਨੂੰ ਕਹਿਣ ਲੱਗੀ, ਚੱਲ ਜੇ ਕਿਸਮਤ ਨੇ ਸਾਥ ਨਹੀਂ ਦਿੱਤਾ ਤਾਂ ਹੁਣ ਪਿਛਾਂਹ ਕੀ ਮੁੜਨਾ, ਬੁੱਧੂ ਤੇ ਬੁੱਧੂ ਹੀ ਸਹੀ। ਇਹ ਕਹਿ ਕੇ ਉਹਨੇ ਆਪਣਾ ਘੋੜਾ ਦਰਿਆ 'ਚ ਠੇਲ੍ਹ ਦਿੱਤਾ ਤੇ ਦਰਿਆ ਪਾਰ ਕਰ ਗਈ। ਮਗਰੋਂ ਹੀ ਬੋਧਰਾਜ ਨੇ ਵੀ ਘੋੜਾ ਦਰਿਆ 'ਚ ਵਾੜ ਦਿੱਤਾ ਤੇ ਅਗਲੇ ਬੰਨੇ ਲੈ ਗਿਆ। ਅਗਲੇ ਬੰਨੇ ਇੱਕ ਸ਼ਹਿਰ ਆਇਆ ਤੇ ਉਹਨਾਂ ਤਿੰਨਾਂ ਨੇ ਸ਼ਹਿਰੋਂ ਬਾਹਰ ਹੀ ਡੇਰਾ ਲਾ ਲਿਆ। ਉਹ ਰਾਤ ਦੇ ਭੁੱਖੇ ਸੀ। ਰਾਜਕੁਮਾਰੀ ਨੇ ਬੋਧਰਾਜ ਨੂੰ ਇੱਕ ਨਾਲ ਦਿੱਤਾ ਤੇ ਕਹਿਣ ਲੱਗੀ, ਜਾ ਸ਼ਹਿਰ ਵਿੱਚ ਤੇ ਇਹ ਨਾਲ ਵੇਚ ਕੇ ਖਾਣ-ਪੀਣ ਦੀਆਂ ਚੀਜ਼ਾਂ ਲੈ ਆ। ਬੋਧਰਾਜ ਕਹਿਣ ਲੱਗਾ, ਇਹਦਾ ਕਿਸੇ ਨੇ ਕੀ ਦੇਣਾ? ਰਾਜਕੁਮਾਰੀ ਆਖਣ ਲੱਗੀ, ਤੂੰ ਜਾ ਤੇ ਸਹੀ, ਕਿਸੇ ਸੁਨਿਆਰੇ ਪਾਸੋਂ ਇਹਦੀ ਕੀਮਤ ਪੁੱਛੀਂ। ਰੱਬ ਰਾਖਾ।